ਆ ਸਤਿਕਾਰਯੋਗ ਦੋਸਤੋ, ਅ, ਗਦਰੀ ਬਾਬੇ ਬਾਬਾ ਦੁੱਲਾ ਸਿੰਘ ਹੋਰਾਂ ਦੇ ਪੜਪੋਤੇ ਸਾਡੇ ਨਾਲ ਨੇ ਡਾਕਟਰ ਹਰਮਿੰਦਰ ਸਿੰਘ ਸਿੱਧੂ। ਵੱਖ-ਵੱਖ ਖੇਤਰਾਂ 'ਚ ਕੰਮ ਕਰ ਰਹੇ ਨੇ ਤੇ ਬੜੇ ਚੰਗੇ ਨਤੀਜੇ ਅੱਜ ਦੇ ਦੌਰ 'ਚ ਜਦੋਂ ਸਾਰਾ ਕੁਝ ਖਿੰਡ ਪੁੰਡ ਰਿਹਾ, ਉਦੋਂ ਇਹ ਸਮਾਜ ਨੂੰ ਇਕੱਠਾ ਕਰਨ ਦੇ ਆਪਣੇ ਯਤਨਾਂ 'ਚ ਲੱਗੇ ਹੋਏ ਨੇ। ਜਲਾਲਦੀਵਾਲ ਤੋਂ ਨੇ ਤੇ ਕੁਝ ਇੱਕ ਕੰਮ ਜਿਹੜੇ ਅਸੀਂ ਜ਼ਰੂਰ ਜਾਣਨਾ ਚਾਹਾਂਗੇ ਡਾਕਟਰ ਸਾਹਿਬ ਤੁਹਾਡੇ ਤੋਂ, ਖਾਸ ਤੌਰ ਤੇ ਅ, ਖੇਡਾਂ ਦੇ ਖੇਤਰ ਦੇ ਵਿੱਚ ਵੀ ਜਾਂ ਅ, ਜਿਸ ਤਰ੍ਹਾਂ ਦਾ ਮਾਹੌਲ ਹੈ ਉਹਦੇ 'ਚ ਅ, ਬੱਚੀਆਂ ਜਿਹੜੀਆਂ ਸਾਡੀਆਂ, ਉਹਨਾਂ ਨੂੰ ਵੀ ਤੁਸੀਂ ਘਰਾਂ 'ਚੋਂ ਗਰਾਊਂਡ ਤੋਂ ਕੱਢ ਕੇ ਕਿੱਥੇ ਤੱਕ ਲੈ ਕੇ ਗਏ ਹੋ।
ਜੀ ਸ਼ੋਰ ਸਰ।
ਕੁਝ ਕੁ ਜਿਹੜੀਆਂ ਤੁਹਾਡੀਆਂ ਇਹ ਗੱਲਾਂ ਆ, ਅਸੀਂ ਚਾਹਾਂਗੇ ਸਾਡੇ ਸਰੋਤੇ ਜਿਹੜੇ ਆ, ਦਰਸ਼ਕ ਜਿਹੜੇ ਆ, ਉਹ ਜਾਣ ਸਕਣ।
ਸਾਡੇ ਸੀਨੀਅਰ ਸੈਕੰਡਰੀ ਸਕੂਲ ਹੈ ਜੀ, ਜਿਹੜਾ ਬਾਬਾ ਜੀ ਹੁਣਾਂ ਨੇ ਬਣਾਇਆ ਸੀਗਾ ਅਤੇ ਸੰਤਾਲੀ ਦੇ ਲਗਭਗ, ਅਤੇ ਉੱਥੋਂ ਦੀਆਂ ਜਿਹੜੀਆਂ ਬੱਚੀਆਂ ਨੇ ਸਾਡੇ ਮੇਰੇ ਪਿੰਡ ਦੀਆਂ, ਉਹਨਾਂ ਨੂੰ ਅਸੀਂ ਦੋ ਹਜ਼ਾਰ ਤੇਰ੍ਹਾਂ ਤੋਂ ਦਿਵਾ ਦੀਵਾਲੀ ਵਾਲੇ ਦਿਨ ਤੋਂ ਸ਼ੁਰੂ ਕੀਤਾ ਸੀਗਾ ਜੀ ਹਾਕੀ ਦਾ ਖੇਡ ਵਿੰਗ, ਅਤੇ ਉਹ ਸਾਡਾ ਚੱਲ ਰਿਹਾ। ਔਰ ਚੌਦਾਂ ਤੋਂ ਮੇਰੀਆਂ ਬੱਚੀਆਂ ਡਿਸਟ੍ਰਿਕਟ ਚੈਂਪੀਅਨ ਰੈਗੂਲਰਲੀ ਸਾਡੇ ਕੋਲ ਹੀ ਆ।
ਜੀ ਜੀ
ਕਰੋਨਾ ਵਾਲੇ ਦੋ ਤਿੰਨ ਸਾਲ ਛੱਡ ਕੇ ਅਤੇ ਉਦੋਂ ਖੇਡਾਂ ਨਹੀਂ ਹੋਈਆਂ, ਅਤੇ ਡਿਸਟ੍ਰਿਕਟ ਚੈਂਪੀਅਨਸ਼ਿਪ ਸਾਡੇ ਕੋਲ ਹੀ ਹੁੰਦੀ ਹੈ ਅਤੇ ਉਹ ਸਟੇਟ ਖੇਡਣ ਜਾਂਦੀਆਂ ਨੇ।
ਜੀ
ਲੁਧਿਆਣੇ ਦੀ ਟੀਮ ਦੇ ਵਿੱਚ ਅੱਠ ਨੌ ਬੱਚੀਆਂ ਹੁੰਦੀਆਂ ਜੀ।
ਜੀ ਜੀ
ਅਤੇ ਪ੍ਰਾਪਤੀ ਹੈ, ਗਰਾਊਂਡ ਵੀ ਮਤਲਬ ਬਹੁਤ ਹੀ ਛੋਟਾ, ਕਨਾਲ ਡੇਢ ਕਨਾਲ ਥਾਂ ਹੋਏਗੀ ਅਤੇ ਵੱਡਾ ਗਰਾਊਂਡ ਵੀ ਨਹੀਂ ਹੈ, ਹੁਣ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਅੱਛਾ ਜੀ।
ਅਤੇ ਲਾਇਬ੍ਰੇਰੀ ਚਲਾ ਰਹੇ ਹਾਂ ਉਸ ਤੋਂ ਇਲਾਵਾ ਪਿੰਡ ਦੇ ਵਿੱਚ ਔਰ ਦੋ ਹਜ਼ਾਰ ਸੱਤ ਅੱਠ ਤੋਂ।
ਜੀ
ਅਤੇ ਨਾਲ ਹੀ ਸਟਬਲ ਬਰਨਿੰਗ ਦੇ ਉੱਤੇ ਸਰ, ਵੈਸੇ ਆਪ ਤਾਂ ਖੁਦ ਤਾਂ ਛੋਟੇ ਲੈਵਲ 'ਤੇ ਕੰਮ ਕਰਦੇ ਸੀਗੇ, ਔਰਗੈਨਿਕ ਫਾਰਮਿੰਗ ਵੀ ਕਰ ਰਿਹਾ ਮੈਂ, ਅਤੇ ਨਾਲ ਹੀ ਉੱਥੇ ਸੱਤਰ ਅੱਸੀ ਪਿੰਡ ਅਡੋਪਟ ਕੀਤੇ ਹੋਏ ਜੀ।
ਜੀ
ਆਲਮੋਸਟ ਨਾਰਥ ਇੰਡੀਆ ਦਾ ਸਾਰਿਆਂ ਨਾਲੋਂ ਵੱਡਾ ਗਰੁੱਪ ਹੈ ਜਿਹੜਾ ਸਟਬਲ ਬਰਨਿੰਗ ਦੇ ਉੱਤੇ ਅਸੀਂ ਸ਼ੁਰੂ ਕੀਤਾ ਸੀ ਕਿ ਫਾਰਮਰ ਜਿਹੜਾ ਕਰਜ਼ਾਈ ਹੈ ਜੀ, ਉਹ ਮਸ਼ੀਨਰੀ ਨੇ, ਲੋਹੇ ਨੇ ਕਰਜ਼ਾਈ ਕੀਤਾ ਹੋਇਆ।
ਜੀ
ਸੋ ਉਹਨਾਂ ਨੂੰ ਮੋਟੀਵੇਟ ਕਰਨ ਲਈ ਅਤੇ ਕਿ ਤੁਸੀਂ ਅੱਗ ਨਾ ਲਾਓ, ਉਹਦੇ ਨਾਲ ਕੁਛ ਕਾਰਪੋਰੇਟ ਕੰਪਨੀਆਂ ਨੇ ਸਾਡੇ ਨਾਲ ਸਹਿਯੋਗ ਕੀਤਾ ਸੀਗਾ।
ਜੀ ਜੀ
ਸਾਡੇ ਕੋਲ ਮਸ਼ੀਨਾਂ ਨੇ ਜੀ ਸਵਾ ਸੌ ਡੇਢ ਸੌ ਦੇ ਕਰੀਬ, ਜਿਹੜੀਆਂ ਅਲੱਗ-ਅਲੱਗ ਅਸੀਂ ਮਿਨੀਮਮ ਰੈਂਟ ਦੇ ਉੱਤੇ ਪ੍ਰੋਵਾਈਡ ਕਰਾਉਂਦੇ ਹਾਂ, ਮੇਨਟੇਨੈਂਸ ਕੋਸਟ ਦੇ ਉੱਤੇ।
ਇਹ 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 ਸਿਰਫ ਤੁਹਾਡੇ ਨਿੱਜੀ ਯਤਨ ਨੇ ਜਾਂ ਇੱਕ ਸੰਸਥਾ ਬਕਾਇਦਾ?
ਸਾਡੀ ਸੰਸਥਾ ਜੀ ਗਦਰੀ ਬਾਬਾ ਦੁੱਲਾ ਸਿੰਘ ਗਿਆਨੀ ਨਿਹਾਲ ਸਿੰਘ ਫਾਊਂਡੇਸ਼ਨ ਹੈ, ਸਾਡਾ ਪੂਰਾ ਗਰੁੱਪ ਹੈ ਅਤੇ ਫਾਰਮਰਾਂ ਦਾ ਗਰੁੱਪ ਹੈ, ਜਿਹਦੇ ਵਿੱਚ ਸਾਰੇ ਮਿਲ ਕੇ ਕਰਦੇ ਹਾਂ।
ਜੀ। ਠੀਕ ਹੈ। ਜੀ ਜੀ
ਅਤੇ ਚਲੋ ਸ਼ੁਰੂਆਤ ਮਤਲਬ ਦੋ ਤਿੰਨ ਜਣਿਆਂ ਨੇ ਕੀਤੀ ਸੀ, ਫਿਰ ਸੱਤਰ ਅੱਸੀ ਪਿੰਡ, ਅਸੀਂ ਸੱਤਰ ਅੱਸੀ ਪਿੰਡਾਂ ਦੇ ਵਿੱਚ ਇਹ ਕੰਮ ਕਰ ਰਹੇ ਹਾਂ ਔਰ ਬਹੁਤ ਹੀ ਸ਼ਾਨਦਾਰ ਨਤੀਜੇ। ਪਰ ਸਾਡੀ ਇਹ ਹੈ ਕਿ ਅਸੀਂ ਨਾ ਤਾਂ ਐਪਰੀਸ਼ੀਏਟ ਪੰਜਾਬੀ ਕਿਸੇ ਨੂੰ ਕਰਦੇ ਹਾਂ ਔਰ ਨਾ ਹੀ ਜਿਹੜਾ ਚੰਗਾ ਕੰਮ ਕਰ ਰਹੇ ਆ, ਜਿਹੜੇ ਫਾਰਮਰ ਚੰਗਾ ਕੰਮ ਕਰ ਰਹੇ ਆ।
ਨਤੀਜੇ ਆ।
ਸਤੰਬਰ ਅਕਤੂਬਰ 'ਚ ਆ ਕੇ ਰੌਲਾ ਪੈਣ ਲੱਗ ਜਾਂਦਾ ਪਰਾਲੀ ਨੂੰ ਅੱਗ ਲੱਗ ਰਹੀ ਹੈ, ਪਰ ਉਹ ਬੜੀ ਵੱਡੀ ਗਿਣਤੀ ਦੇ ਵਿੱਚ ਫਾਰਮਰ ਕੰਮ ਕਰ ਰਹੇ ਨੇ ਜਿਹੜੇ ਪਰਾਲੀ ਨੂੰ ਅੱਗ ਨਹੀਂ ਲਾ ਰਹੇ।
ਜੀ। ਠੀਕ ਹੈ।
ਔਰ ਆਲੂਆਂ ਵਾਲੇ ਫਾਰਮਰ ਜਿਹੜੇ ਨੇ ਉਹ ਪੂਰੀ ਤਰ੍ਹਾਂ ਮੋਟੀਵੇਟ ਹੋ ਕੇ ਦੂਸਰੇ ਪਾਸੇ ਜਾ ਚੁੱਕੇ ਕਿ ਉਹ ਖਪਾਉਂਦੇ ਹੀ ਹੈ ਵਿੱਚ, ਔਰ ਉਹਨਾਂ ਦਾ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਕੱਲ੍ਹ ਦੀ ਵੀ ਇੱਕ ਰਿਪੋਰਟ ਸੀਗੀ ਕਿ ਸਲੀਨੀਅਮ ਜ਼ਿਆਦਾ ਜੀ ਸਾਡੀ ਕਣਕ 'ਚ, ਹੋਰ ਚੀਜ਼ਾਂ ਜ਼ਿਆਦਾ ਨੇ।
ਜੀ।
ਅਤੇ ਸਾਡੀ ਜੋ ਸਾਡਾ ਸਾਡੇ ਦੇਖਣ ਅਨੁਸਾਰ ਪਿਛਲੇ ਸੱਤਾਂ ਅੱਠ ਸਾਲਾਂ ਦੇ ਵਿੱਚ ਸੋਇਲ ਦੇ ਵਿੱਚ ਬਹੁਤ ਚੇਂਜ ਆਈ ਹੈ ਜਿਹੜੇ ਵਿੱਚ ਪਾਉਂਦੇ ਨੇ।
ਤੁਸੀਂ ਇਹ ਇਹ ਸਾਰਾ ਕੁਝ ਜਦੋਂ ਕਰ ਰਹੇ ਹੋ ਤਾਂ ਬ- ਕਈ ਚੀਜ਼ਾਂ ਵੀ ਨਾਲ ਨਾਲ ਆਪਾਂ ਦੇਖ ਰਹੇ ਹਾਂ, ਖਾਸ ਤੌਰ ਤੇ ਜਦੋਂ ਤੁਸੀਂ ਐਗਰੀਕਲਚਰ ਦੀ ਗੱਲ ਕਰਦੇ ਹੋ, ਜਿਹੜੀ ਵੰਨ ਸੁਵੰਨਤਾ ਵਾਲਾ ਇਸ਼ੂ ਹੈਗਾ ਵੀ ਖੇਤੀ 'ਚ ਅੱਜ ਦੀ ਲੋੜ ਹੈ ਵੰਨ ਸੁਵੰਨਤਾ, ਅਸੀਂ ਕਣਕ ਤੇ ਝੋਨੇ ਤੇ ਬਹੁਤਾ ਮੁਨੱਸਰ ਕਰਦੇ ਹਾਂ, ਇਹਦੇ ਬਾਰੇ ਵੀ ਕੋਈ ਤੁਹਾਡੇ ਕੋਲ ਕੋਈ ਵਿਗਿਆਨਕ ਨਜ਼ਰੀਏ ਨਾਲ ਕੀ ਸੋਚਦੇ ਹੋ ਵੀ ਇਹਦੀ ਜ਼ਰੂਰਤ ਹੈ, ਜਾਂ ਜਾਂ ਫਿਰ ਉਹ ਜੇ ਮੰਡੀਕਰਨ ਦਾ ਰੌਲਾ ਪੈ ਜਾਂਦਾ ਵੀ ਬਾਕੀ ਫਸਲਾਂ ਲਈ ਮੰਡੀ ਹੈ ਨਹੀਂ, ਕਣਕ ਤੇ ਝੋਨੇ ਕੋਲ ਐਮ ਐਮ ਐਸ ਪੀ ਹੈਗੀ ਆ, ਇਹਦੇ ਬਾਰੇ ਵੀ ਕੁਝ ਤੁਹਾਡੇ ਆਪਣੇ?
ਹਾਂਜੀ, ਅਸਲ ਦੇ ਵਿੱਚ ਬਿਲਕੁਲ ਸਰ, ਅਸਲ ਦੇ ਵਿੱਚ ਨਾ ਸਾਡੀ ਸੁਸਾਇਟੀ ਦੀ ਤਰਾਸਦੀ ਕੀ ਹੈ ਕਿ ਅਸੀਂ ਡਰਾਇੰਗ ਰੂਮ ਦੇ ਵਿੱਚ ਬੈਠ ਕੇ ਗੱਲ ਕਰਦੇ ਹਾਂ ਕਿ ਸਾਨੂੰ ਸ਼ੁੱਧ ਖਾਣਾ ਨਹੀਂ ਮਿਲਦਾ, ਠੀਕ ਹੈ ਜੀ, ਸਾਨੂੰ ਸਾਫ਼ ਖਾਣਾ ਨਹੀਂ ਮਿਲਦਾ, ਸਾਨੂੰ ਪਿਓਰ ਨਹੀਂ।
ਹੂੰ।
ਪਰ ਜਦੋਂ ਕੋਈ ਫਾਰਮਰ ਕੋਸ਼ਿਸ਼ ਕਰਦਾ ਕਿ ਮੈਂ ਪਿਓਰ ਖਾਣਾ ਸਰਵ ਕਰਾਂ ਸੁਸਾਇਟੀ ਨੂੰ, ਤਾਂ ਸੁਸਾਇਟੀ ਉਹਦਾ ਮੁੱਲ ਭਰਨ ਲਈ ਤਿਆਰ ਨਹੀਂ ਹੁੰਦੀ, ਉਹਨੂੰ ਸਹਿਯੋਗ ਕਰਨ ਲਈ ਤਿਆਰ ਨਹੀਂ ਹੁੰਦੀ।
ਅੱਛਾ
ਅੱਜ ਬਲੈਕ ਲੇਬਲ ਕਿੱਥੋਂ ਪੈਕ ਹੁੰਦੀ ਹੈ, ਕਿਵੇਂ ਹੁੰਦੀ ਹੈ, ਬਲੈਕ ਲੇਬਲ ਤਾਂ ਸਾਡੇ ਟੇਬਲਾਂ ਦਾ ਹੋ ਗਈ ਸ਼ਿੰਗਾਰ, ਠੀਕ ਹੈ।
ਜੀ।
ਪਰ ਜੇ ਕੋਈ ਸਾਹੀਵਾਲ ਦੇ ਉੱਤੇ ਜਾਂ ਦੂਜੀਆਂ ਗਾਈਆਂ ਦੇ ਉੱਤੇ ਕੰਮ ਕਰਕੇ ਵਧੀਆ ਤੁਹਾਨੂੰ ਘਿਓ ਉਸੇ ਰੇਟ 'ਚ ਦੇਣਾ ਚਾਹੇ, ਠੀਕ ਹੈ ਜੀ, ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ, ਜੇ ਤੁਸੀਂ ਸੱਠ ਰੁਪਏ ਲੀਟਰ ਦੇ ਹਿਸਾਬ ਨਾਲ ਆਉਂਗੇ ਤਾਂ ਦੇਖ ਲਓ ਵੀ ਪੱਚੀ ਲੀਟਰ 'ਚੋਂ ਇੱਕ ਕਿਲੋ ਘਿਓ ਬਣਦਾ ਅਤੇ ਉਹ ਕਿੰਨਾ ਹੋ ਗਿਆ।
ਬਿਲ ਬਿਲਕੁਲ। ਹੂੰ ਹੂੰ।
ਅਤੇ ਉਹ ਸਿਰਫ ਦੋ ਸੌ, ਦੋ ਸੌ, ਤਿੰਨ ਸੌ ਰੁਪਈਆ ਰੱਖ ਕੇ ਆਪਦਾ ਮਾਰਜਨ, ਆਪਦੀ ਮਿਹਨਤ ਰੱਖ ਕੇ ਤੁਹਾਨੂੰ ਵਧੀਆ ਖਵਾਉਣਾ ਚਾਹੁੰਦਾ, ਪਰ ਕੋਈ ਖਾਣ ਨੂੰ ਤਿਆਰ ਨਹੀਂ। ਬਲੈਕ ਲੇਬਲ ਦੀ ਤਾਂ ਅਸੀਂ ਸਟੈਂਡਰਡ ਬਣਾ ਲਿਆ ਕਿ ਸਾਡਾ ਸਟੈਂਡਰਡ ਹੈ, ਠੀਕ ਹੈ।
ਬਿਲਕੁਲ
ਸੋ ਵੰਨ ਸਮਾਨਤਾ ਤਾਂ ਜਦੋਂ ਹੁਣ ਫਾਰਮਰ ਵੀ ਝੋਲਾ ਚੱਕ ਕੇ, ਜਾਂ ਝੋਲਾ ਵੀ ਨਹੀਂ ਚੱਕਦੇ ਹੁਣ ਤਾਂ ਅਸੀਂ, ਪੋਲੀਥੀਨ ਸਾਨੂੰ ਜਿਹੜਾ ਦੁਕਾਨਦਾਰ ਦਿੰਦਾ ਸ਼ਹਿਰਾਂ 'ਚ ਵੀ ਅਤੇ ਪਿੰਡਾਂ 'ਚ ਵੀ, ਅਸੀਂ ਸਾਗ ਵੀ ਸ਼ਹਿਰਾਂ ਤੋਂ ਮੁੱਲ ਲਿਆਉਣਾ ਸ਼ੁਰੂ ਕਰਤਾ।
ਜੀ।
ਪਰ ਜਿੱਦਾਂ ਦੇ ਪੰਜਾਬ ਦੇ ਵਿੱਚ ਹੈਲਥ ਕ੍ਰਾਈਸਿਸ ਹੈ ਜਾਂ ਹੈਲਥ ਇਸ਼ੂ ਨੇ, ਸਾਨੂੰ ਵੰਨ ਸਮਾਨਤਾ ਵੱਲ ਜਾਣਾ ਹੀ ਪੈਣਾ ਹੈ। ਆਪ ਆਪਦੇ ਲਈ, ਆਪਦੇ ਭੈਣ ਭਾਈਆਂ ਲਈ ਸਾਨੂੰ ਚੇਂਜ ਕਰਨਾ ਹੋਣਾ ਹੀ ਪੈਣਾ।
ਨਹੀਂ, ਇਹਦਾ ਮਤਲਬ ਇਹ ਹੋਇਆ ਵੀ ਸਾਡੇ ਜਿਹੜੇ ਨਿੱਜੀ ਜਾਂ ਕੋਈ ਸੰਸਥਾਗਤ ਯਤਨ ਤਾਂ ਹੈ ਵੀ ਅਸੀਂ ਬਦਲ ਵੱਲ ਜਾਈਏ, ਪਰ ਜੇ ਵੱਡੇ ਪੱਧਰ ਤੇ ਗੱਲ ਕਰਨੀ ਹੋਵੇ ਫਿਰ ਜਿਹੜਾ ਐਮ ਐਸ ਪੀ ਵਾਲਾ ਇਸ਼ੂ ਹੈਗਾ, ਕਿਉਂਕਿ ਉਹ ਢਾਈ ਫਸਲਾਂ ਤੇ ਐਮ ਐਸ ਪੀ ਹੈ, ਕੈਸ਼ ਕ੍ਰੌਪਸ ਜਿਹੜੀਆਂ ਉੱਤੇ ਤਾਂ ਕੋਈ ਐਮ ਐਸ ਪੀ ਹੈ ਨਹੀਂ, ਕਿਸਾਨ ਆਪਣੀ ਮਰਜ਼ੀ ਨਾਲ ਨਹੀਂ ਵੇਚ ਸਕਦਾ ਵੀ ਮੈਂ ਇੰਨੇ ਨੇ ਵੇਚਣਾ।
ਬਿਲਕੁਲ, ਹਾਂਜੀ।
ਮੱਕੀ, ਹੁਣ ਮੱਕੀ ਦਾ ਕੀ ਹਾਲ ਹੋਇਆ ਤੁਹਾਨੂੰ ਪਤਾ ਵੀ ਸੱਤ ਅੱਠ ਸੌ ਨੂੰ ਵੀ ਮੱਕੀ ਜਿਹੜੀ ਵਿਕੀ ਹੈ ਨਾ। ਸੋ ਅਲਟੀਮੇਟਲੀ ਜਿਹੜੀ ਕੈਸ਼ ਕ੍ਰੌਪਸ ਹੈ ਜਾਂ ਜਿਹੜੇ ਬਾਕੀ ਵੰਨ ਸੁਵੰਨਤਾ ਵਾਲੇ ਇਸ਼ੂ ਦੇ ਉੱਤੇ, ਇਹਦੇ 'ਚ ਤੁਹਾਨੂੰ ਲੱਗਦਾ ਕਿ ਸਰਕਾਰਾਂ ਦਾ ਦਖਲ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇੱਕ ਮਸਲਾ ਹੱਲ ਨਹੀਂ ਹੋ ਸਕਦਾ?
ਜਿਹੜੀ ਵੱਡੀਆਂ ਦੇਖੋ, ਥੋੜ੍ਹਾ ਥੋੜ੍ਹਾ ਚੇਂਜ ਕਰਾਂਗੇ ਤਾਂ ਸੁਸਾਇਟੀ ਜੇ ਆਪਦੇ ਜੀਭ ਦੇ ਸਵਾਦ ਨੂੰ ਮੋੜੇਗੀ ਤਾਂ ਫਾਰਮਰ ਦੀ ਬਹੁਤ ਵੱਡੀ ਸਪੋਰਟ ਹੋਏਗੀ। ਦੂਸਰਾ ਜਿਹੜੀ ਕ ਮੱਕੀ ਦਾ ਰੇਟ ਹੈ ਉਹ ਬਹੁਤ ਵਧੀਆ, ਪਰ ਐਮ ਐਸ ਪੀ ਤਾਂ ਜ਼ਰੂਰੀ ਹੈ ਜੀ। ਐਮ ਐਸ ਪੀ ਜੇ ਹੋਏਗੀ ਤਾਂ ਫਿਰ ਹੁਣ ਦੇਖੋ ਸਰ੍ਹੋਂ ਦੇ ਉੱਤੇ ਰੇਟ ਵਧਿਆ ਸੀਗਾ ਜੀ, ਪੰਜਾਬ ਦੇ ਦੋ ਸਾਲ ਪਹਿਲਾਂ ਸਰ੍ਹੋਂ ਪੰਜਾਬ ਦੇ ਵਿੱਚ ਦਿਸਦੀ ਨਹੀਂ ਸੀ ਹੁੰਦੀ, ਅਤੇ ਹੁਣ ਤੁਸੀਂ ਕਦੇ ਨੋਟ ਕਰਿਓ ਕਿ ਚਾਰੇ ਪਾਸੇ ਤੁਹਾਨੂੰ ਸਰ੍ਹੋਂ ਦੇ ਖੇਤ ਦਿਸਦੇ ਆ। ਉਹ ਰੇਟ ਕਰਕੇ ਆ ਕਿ ਰੇਟ ਵਧਿਆ, ਵੀਹ ਇੱਕੀ ਤੋਂ ਬਾਅਦ ਰੇਟ ਵਧਣ ਕਰਕੇ ਫਾਰਮਰ ਆਟੋਮੈਟਿਕਲੀ ਬਗੈਰ ਕਿਸੇ ਦੇ ਕਹੇ ਤੋਂ ਹੀ ਸਰ੍ਹੋਂ ਬੀਜਣੀ ਵੱਡੀ ਗਿਣਤੀ ਵਿੱਚ ਸ਼ੁਰੂ ਕਰਤੀ ਹੈ।
ਚਲੋ ਇਹ ਕਾਫੀ ਗੰਭੀਰ ਤੇ ਸੰਜੀਦਾ ਗੱਲਾਂ, ਇਹਦੇ ਤੇ ਕਿਤੇ ਫੇਰ ਵੀ ਗੱਲ ਕਰਾਂਗੇ, ਪਰ ਮੈਂ ਫਿਰ ਵਾਪਸ ਆਉਣਾ ਚਾਹੁੰਦਾ ਜਿਹੜਾ ਖਾਸ ਤੌਰ ਤੇ ਤੁਸੀਂ ਸਪੋਰਟਸ ਦੇ ਖੇਤਰ 'ਚ ਕੰਮ ਕਰ ਰਹੇ ਹੋ, ਉਹਦੇ ਤੁਸੀਂ ਦੱਸਿਆ ਵੀ ਨਤੀਜੇ ਵੀ ਬੜੇ ਚੰਗੇ ਆ, ਬੱਚੀਆਂ ਜਿਹੜੀਆਂ ਉਹ ਕਿਸ ਮੁਕਾਮ ਤੱਕ ਪਹੁੰਚੀਆਂ ਤੇ ਉਹਦਾ ਇਨ ਫਿਊਚਰ ਤੁਹਾਡੇ ਕੀ ਪਲਾਨ ਨੇ, ਖਾਸ ਤੌਰ ਤੇ ਬੱਚੀਆਂ ਦੇ ਸਪੋਰਟਸ ਦੇ ਮਾਮਲੇ ਦੇ ਵਿੱਚ ਕੀ ਸੋਚਦੇ ਹੋ?
ਇੱਕ ਤਾਂ ਵੱਡਾ ਗਰਾਊਂਡ ਬਣਾਉਣਾ ਜੀ, ਕੋਸ਼ਿਸ਼ ਤਾਂ ਇਹੀ ਹੈ ਕਿ ਨੈਸ਼ਨਲ ਲੈਵਲ ਤੱਕ ਸਾਡੀਆਂ ਬੱਚੀਆਂ ਜਾਣ। ਅਸੀਂ ਸੀਮਿਤ ਸਾਧਨਾਂ ਨਾਲ, ਬਹੁਤ ਹੀ ਸੀਮਿਤ ਸਾਧਨਾਂ ਨਾਲ ਸਟੇਟ ਲੈਵਲ 'ਤੇ ਬੱਚੀਆਂ ਨੂੰ ਖਿਡਾ ਰਹੇ ਹਾਂ ਅਤੇ ਹੁਣ ਕੋਸ਼ਿਸ਼ ਹੈ ਕਿ ਉਹ ਸਟੇਟ ਲੈਵਲ ਤੱਕ ਜਾਣ।
ਸਾਡੇ ਵਿੰਗ ਹੁੰਦੇ ਸੀ ਅੱਗੇ, ਮੈਨੂੰ ਯਾਦ ਹੈ ਕਿ ਜਦੋਂ ਅਸੀਂ ਵੀ ਹਾਕੀ ਖੇਡਦੇ ਸੀ, ਇੱਕ ਸਨੀ ਵਿੰਗ ਹੁੰਦਾ ਸੀ ਸੰਸਾਰਪੁਰ, ਹਾਕੀ ਦਾ ਆਪਣੇ ਆਪ 'ਚ ਇੱਕ ਕਹਿ ਲਓ ਵੀ ਬਹੁਤ ਵੱਡਾ ਮੁਕਾਮ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਤੇ ਬਹੁਤ ਜ਼ਿਆਦਾ ਜ਼ਰੂਰਤ ਹੈ, ਖਾਸ ਤੌਰ ਤੇ ਸਪੋਰਟਸ ਪਾਲਿਸੀ ਇੱਕ ਜਿਹੜੀ ਬੜੀ ਇੰਪੋਰਟੈਂਟ ਹੈ? ਨੈਸ਼ਨਲ ਸਪੋਰਟਸ ਪਾਲਿਸੀ ਵੀ ਕੁਝ ਨਹੀਂ ਹੈ ਸਾਡੇ ਕੋਲ, ਸਟੇਟ ਦੀ ਸਪੋਰਟਸ ਪਾਲਿਸੀ ਵੀ ਹੈ ਨਹੀਂ, ਤੇ ਤੁਹਾਡੇ ਯਤਨ ਉਹਨੂੰ ਸਲਾਮ ਹੈ, ਪਰ ਇਸ ਤਰ੍ਹਾਂ ਦੇ ਯਤਨਾਂ ਨੂੰ ਹੋਰ ਬੂਸਟ ਕਿੱਦਾਂ ਕੀਤਾ ਜਾ ਸਕਦਾ?
ਇਹ ਤਾਂ ਸਰ ਦੇਖੋ, ਇਹ ਤਾਂ ਗੋ ਇੱਕ ਤਾਂ ਗੌਰਮੈਂਟ ਦੀ ਤਰਫ ਤੋਂ ਹੈ ਕਿ ਉਹ ਗਰਾਊਂਡ ਵਗੈਰਾ ਲਈ ਔਰ ਇਹਨਾਂ ਚੀਜ਼ਾਂ ਨੂੰ ਜਿੱਥੇ ਜਿੱਥੇ ਹੋ ਰਿਹਾ। ਸਾਡੀ ਜਿਹੜੀ ਕੋਚ ਹੈ, ਲੜਕੀ ਹੈ ਸਾਡੀ, ਗੌਰਮੈਂਟ ਕੋਚ ਹੈ ਅਤੇ ਸਾਡਾ ਹੀ ਵਿੰਗ ਹੈ। ਚਲੋ ਜੋ ਗੌਰਮੈਂਟ ਹੈਲਪ ਕਰਦੀ ਹੈ ਥੋੜ੍ਹੀ ਬਹੁਤ, ਉਹ ਵੀ ਉਹ ਹੁੰਦੀ ਹੈ, ਬਾਕੀ ਕੁਛ ਐਨ ਆਰ ਆਈਜ਼ ਕਰਦੇ ਨੇ। ਅਤੇ ਸਪੋਰਟਸ ਤਾਂ ਭਾਅ ਜੀ ਇਹ ਹੈ ਕਿ ਹਰ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਵੱਡੀ ਗੱਲ ਹੈ ਕਿ ਸੁਸਾਇਟੀ ਸਹਿਯੋਗ ਕਰੇ, ਬੱਚੇ ਤਾਂ ਉਹਨਾਂ ਦੇ ਹੀ ਹੈ।
ਬਿਲਕੁਲ,
ਜੇ ਸੁਸਾਇਟੀ ਸਹਿਯੋਗ ਕਰੇਗੀ ਤਾਂ ਜ਼ਰੂਰ ਗੇਮ ਅੱਗੇ ਜਾਏਗੀ।
ਸਮਾਜਿਕ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਜਿੱਥੇ ਮਰਜ਼ੀ ਤੁਸੀਂ ਕੰਮ ਕਰ ਲਓ, ਉਹਦੇ ਵਾਸਤੇ ਸਰਕਾਰਾਂ ਦਾ ਆਪਣਾ ਦਖਲ ਵੀ ਹੁੰਦਾ, ਉਹਨਾਂ ਦਾ ਤਰੀਕਾ ਵੀ ਹੁੰਦਾ, ਪਰ ਕੁਝ ਜਿਹੜੇ ਆਪਣੇ ਨਿੱਜੀ ਜਿਹੜੇ ਯਤਨ ਹੈ ਤੇ ਫਿਰ ਉਹਨੂੰ ਸਮੂਹਕ ਤੌਰ ਤੇ ਇੱਕ ਯਤਨਾਂ ਦੇ ਰੂਪ ਦੇ ਵਿੱਚ ਤਬਦੀਲ ਕਰਕੇ ਹੀ ਇਹ ਤਬਦੀਲੀ ਜਿਹੜੀ ਆ ਉਹਨੂੰ ਹੋਰ ਅੱਗੇ ਲਿਜਾਇਆ ਜਾ ਸਕਦਾ। ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਮਿਹਰਬਾਨੀ।
Thank you by, thank you, thank you.